ਔਰਗੈਂਜੇ ਦੇ 19 ਗ੍ਰਾਮ ਵਾਲੇ ਦੁਪੱਟੇ ਤੇ ਪੇਂਟ ਪਲੱਸ ਹੈਂਡ ਵਰਕ ਨਾਲ ਹਾਈਲਾਈਟ ਕੀਤਾ ਹੋਇਆ ਦੁਪੱਟਾ। ਦੇਖੋ, ਕੱਲੀ ਕੱਲੀ ਚੀਜ਼ ਚਿਣੀ ਪਈ ਹੈ ਜੀ, ਚੈੱਕ ਕਰ ਸਕਦੇ ਹੋ ਕਲਰ ਕੰਬੀਨੇਸ਼ਨ ਔਰ ਫੋਰ ਸਾਈਡ ਤੇ ਕੱਟ ਵਰਕ ਹੋਇਆ। ਕੱਲਾ ਦੁਪੱਟਾ ਵੀ ਪਰਚੇਜ ਕਰ ਸਕਦੇ ਹੋ। ਕਿੰਨਾ ਪਿਆਰਾ ਕਲਰ ਆ, ਦੇਖੋ। ਮਲੇਰਕੋਟਲਾ ਪੰਜਾਬੀ ਸੂਟ ਸਟੋਰ ਤੇ ਮੇਰੀਆਂ ਭੈਣਾਂ ਦਾ ਅੱਜ ਫਿਰ ਤੋਂ ਸਵਾਗਤ ਆ। ਅੱਜ ਆਪਾਂ ਲੈ ਕੇ ਆਏ ਆ ਟ੍ਰੈਂਡਿੰਗ ਵਾਲੀ ਚੀਜ਼, ਔਰਗੈਂਜੇ ਦੇ 19 ਗ੍ਰਾਮ ਵਾਲੇ ਦੁਪੱਟੇ ਤੇ ਪੇਂਟ ਪਲੱਸ ਹੈਂਡ ਵਰਕ ਨਾਲ ਹਾਈਲਾਈਟ ਕੀਤਾ ਹੋਇਆ ਦੁਪੱਟਾ। ਕਲਰ ਡਿਜ਼ਾਈਨਿੰਗ ਬਹੁਤ ਸਾਰੀ ਆ। ਦੇਖੋ, ਕੱਲੀ ਕੱਲੀ ਚੀਜ਼ ਚਿਣੀ ਪਈ ਆ ਜੀ। ਸਿੱਪੀ, ਮੋਤੀ, ਕੱਟਦਾਣਾ, ਨਲਕੀ, ਪਲ ਦਾ ਹਰ ਚੀਜ਼ ਪ੍ਰੋਪਰ ਤਰੀਕੇ ਨਾਲ ਹੋਇਆ। ਬਹੁਤ ਸਾਰੇ ਕਲਰ ਮਿਲ ਜਾਣਗੇ ਤੁਹਾਨੂੰ ਆਪਣੇ ਕੋਲੇ। ਇਹਦੇ ਬਹੁਤ ਹੀ ਪਿਆਰੇ ਫਲਾਵਰ ਬਣੇ ਹੋਏ ਨੇ, ਚੈੱਕ ਕਰ ਸਕਦੇ ਹੋ ਕਲਰ ਕੰਬੀਨੇਸ਼ਨ ਔਰ ਫੋਰ ਸਾਈਡ ਤੇ ਕੱਟ ਵਰਕ ਹੋਇਆ ਹੋਊਗਾ ਟੋਟਲ ਹੈਂਡ ਵਰਕ ਨਾਲ। ਚੈੱਕ ਕਰ ਸਕਦੇ ਹੋ ਤੁਸੀਂ, ਸਾਹਿਲ ਤੁਹਾਨੂੰ ਦਿਖਾ ਰਿਹਾ ਛੋਟੇ ਛੋਟੇ ਹੱਥਾਂ ਨਾਲ। ਦੇਖੋ, ਆਹ ਚੈੱਕ ਕਰੋ। ਅੱਜ ਤਾਂ ਅਸੀਂ ਦੁਪੱਟਾ ਸਾਹਿਲ ਦੀ ਸ਼ਕਲ ਨਾਲੋਂ ਵੀ ਸੋਹਣਾ ਲੈ ਕੇ ਆਏ ਆ। ਦੇਖੋ, ਲੱਗ ਪਿਆ ਨਾ ਚਿਣਿਆ। ਆਹ ਚੈੱਕ ਕਰੋ, ਬਹੁਤ ਸੋਹਣਾ ਕਲਰ ਆ ਜੀ ਇਹਦਾ, ਬਹੁਤ ਹੀ ਪਿਆਰੇ ਕੰਬੀਨੇਸ਼ਨ ਲੱਗੇ ਹੋਏ ਨੇ। ਚੈੱਕ ਕਰੋ, ਤੁਹਾਨੂੰ ਅਸੀਂ ਇਹਨਾਂ ਦੇ ਕਲਰ ਵੀ ਚੈੱਕ ਕਰਵਾ ਦਾਂਗੇ। ਇਹ ਤੁਸੀਂ ਅਗਰ ਖੁਦ ਰੈਡੀ ਕਰਵਾਓਗੇ ਤਾਂ ਤੁਹਾਨੂੰ ਬਹੁਤ ਪਲੱਸ ਰੇਂਜ ਚ ਪਊਗਾ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਇਹ ਵਾਲੇ ਦੁਪੱਟੇ 3500, 4000 ਦੀ ਰੇਂਜ ਚ ਮਿਲਣਗੇ। ਆ ਖੋਲ ਕੇ ਪੁੱਤ ਓਪਨ ਕਰ ਵਾਈਟ ਦੁਪੱਟਾ। ਆ ਦੇਖਿਓ ਜੀ, ਵਾਈਟ ਦੁਪੱਟੇ ਦੇ ਉੱਪਰ ਕਿੰਨਾ ਪਿਆਰਾ ਡਿਜ਼ਾਈਨਿੰਗ ਦੇ ਨਾਲ ਬਣਿਆ ਹੋਇਆ। ਚੈੱਕ ਕਰੋ, ਜਿਹੜੇ ਮਰਜ਼ੀ ਕਲਰ ਦੇ ਸੂਟ ਨਾਲ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਤੇ ਬਹੁਤ ਹੀ ਪਿਆਰਾ ਲੱਗੂਗਾ। ਕੱਲਾ ਦੁਪੱਟਾ ਵੀ ਪਰਚੇਜ ਕਰ ਸਕਦੇ ਹੋ। ਤੁਹਾਨੂੰ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵੀਡੀਓ ਅਪਲੋਡ ਕਰਾਂਗੇ, ਟੋਟਲ ਦਬਕੇ ਦੇ ਸੂਟ ਰੈਡੀ ਕਰਵਾ ਕੇ ਨਾਲ ਇਸ ਤਰ੍ਹਾਂ ਦੇ ਦੁਪੱਟੇ ਦੇਵਾਂਗੇ ਬਹੁਤ ਘੱਟ ਰੇਂਜ 'ਚ। ਤੁਹਾਨੂੰ ਪਤਾ ਮਲੇਰਕੋਟਲਾ ਪੰਜਾਬੀ ਸੂਟ ਸਟੋਰ ਆਪਣੀ ਫਿਨਿਸ਼ਿੰਗ ਨਾਲ ਤੇ ਆਪਣੇ ਰੇਟਾਂ ਨਾਲ ਮਸ਼ਹੂਰ ਹੈ ਇਸ ਗੱਲੋਂ ਕਿ ਰੇਟ ਵੀ ਪੂਰੇ ਇੱਕ ਤੋਂ ਇੱਕ ਤੇ ਕੰਮ ਵੀ ਇੱਕ ਤੋਂ ਇੱਕ ਚਿਣਿਆ ਹੋਇਆ ਬਿਲਕੁਲ। ਆਏ ਉਹ ਕਹਿੰਦੇ ਨਹੀਂ ਜਿਵੇਂ ਸੋਚ ਸੋਚ ਕੇ ਟਾਂਕਾ ਲੱਗਿਆ ਹੁੰਦਾ, ਆਏ ਆ ਜੀ ਹੈਂਡ ਵਰਕ ਦਾ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਦੁਪੱਟਾ ਹੈ ਵਾਈਟ ਕਲਰ ਦੇ ਵਿੱਚ। ਜ਼ਿਆਦਾਤਰ ਡਿਮਾਂਡ ਭੈਣਾਂ ਦੀ ਵਾਈਟ ਕਲਰ ਦੇ ਉੱਪਰ ਰਹਿੰਦੀ ਹੈ ਕਿ ਵੀਰੇ ਵਾਈਟ ਕਲਰ ਦੇ ਉੱਪਰ ਬਹੁਤ ਡਿਮਾਂਡ ਸਾਨੂੰ ਆ ਰਹੀ ਸੀ। ਇਸ ਵਾਰ ਅਸੀਂ ਬਹੁਤ ਦੀ ਕੁਆਂਟੀਟੀ ਰੈਡੀ ਕਰਵਾ ਲਈ ਆ। ਜਿੰਨੇ ਮਰਜ਼ੀ ਨਾਲੇ ਕਲਰ ਇਹ ਚ ਲੈ ਲਿਓ ਸਾਤੋਂ, ਜਿੰਨੀ ਮਰਜ਼ੀ ਕੁਆਂਟੀਟੀ ਲੈ ਲਿਓ ਤੁਸੀਂ। ਰੇਟ ਤੁਹਾਨੂੰ ਇਸ ਹਿਸਾਬ ਦੇ ਦਵਾਂਗੇ ਕਿ ਤੁਸੀਂ ਹੈਰਾਨ ਰਹਿ ਜਾਓਗੇ। ਮਾਰਕੀਟ ਦੇ ਵਿੱਚ 3000, 3500 ਦਾ ਲੁੱਟੀ ਜਾਂਦੇ ਆ ਜਿਸ ਹਿਸਾਬ ਨਾਲ, ਉਸ ਹਿਸਾਬ ਨਾਲ ਤੁਹਾਨੂੰ ਕੁਝ ਵੀ ਨਹੀਂ ਮਿਲਣਾ। ਆ ਦੇਖੋ, ਕਲਰ ਚੈੱਕ ਕਰਵਾਉਂਦੇ ਆ ਤੁਹਾਨੂੰ ਇੱਕ ਇੱਕ ਕਰਕੇ। ਸਾਹਿਲ, ਚੈੱਕ ਕਰਵਾ ਪੁੱਤ। ਆ ਲਓ ਜੀ, ਇਹਦੀ ਕਲਰ ਕੁਆਂਟੀਟੀ। ਵੀਡੀਓ ਜ਼ਿਆਦਾ ਬੜੀ ਨਾ ਹੋਵੇ, ਟਾਈਮ ਨਾ ਖਰਾਬ ਹੋਵੇ, ਇਸ ਕਰਕੇ ਜ਼ਿਆਦਾ ਮੈਂ ਤੁਹਾਨੂੰ ਉਹ ਨਹੀਂ ਕਰਦਾ, ਮੇਨ ਮੇਨ ਦਿਖਾਊਂਗਾ, ਇਹਦੇ ਵਿੱਚ ਕੁਆਂਟੀਟੀ ਚੈੱਕ ਕਰਵਾਉਂਗਾ। ਕਲਰ ਚੈੱਕ ਕਰੋ। ਇੱਥੇ ਪੁੱਤ ਰੱਖੀ ਚੱਲ ਸਾਹਮਣੇ। ਹਾਂ, ਆ ਲਓ ਜੀ, ਆ ਚੈੱਕ ਕਰੋ, ਅੱਜ ਆਹ ਦੇਖੋ ਕਿੰਨਾ ਪਿਆਰਾ ਕਲਰ ਆ। ਆਹ ਦੇਖੋ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਡਿਜ਼ਾਈਨਿੰਗ ਸੇਮ ਆ ਸਾਰਿਆਂ ਦੀ ਇਹਨਾਂ ਦੀ, ਹੋਰ ਡਿਜ਼ਾਈਨਿੰਗ ਵੀ ਮਿਲੇਗੀ ਤੁਹਾਨੂੰ ਆਉਣ ਵਾਲੀਆਂ ਵੀਡੀਓ 'ਚ। ਤੇ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp ਤੇ ਭੇਜ ਸਕਦੇ ਹੋ। ਕਿਸੇ ਨੇ booking order ਕਰਨਾ ਜਾਂ ਸਾਡੀ ਸ਼ਾਪ ਤੇ ਵਿਜ਼ਿਟ ਕਰੋ, ਤੁਹਾਨੂੰ ਬਹੁਤ ਮਿੱਠੇ ਰੇਟ ਦਵਾਂਗੇ ਜੀ, ਮਿੱਠੇ, ਜਿਵੇਂ ਲੋਹੜੀ ਦੀਆਂ ਰਿਉੜੀਆਂ ਨਹੀਂ ਖਾਧੀਆਂ ਮੇਰੀਆਂ ਭੈਣਾਂ ਨੇ, ਉਸ ਤਰ੍ਹਾਂ। ਲੈਣ ਲਈ ਆਉਣਾ ਕਿੱਥੇ ਪਊਗਾ ਸਾਹਿਲ ਸਾਹਿਬ?
ਉਹ ਸਕਰੀਨ ਤੇ ਆਪਣਾ ਨੰਬਰ ਸ਼ੋ ਵੀ ਹੋ ਰਿਹਾ, 9815518744। ਲੈਣ ਲਈ ਕਿੱਥੇ ਆਣਾ ਪਊਗਾ? ਮਲੇਰਕੋਟਲਾ ਦਿੱਲੀ ਗੇਟ ਦੇ ਅੰਦਰ ਅਜੀਮਪੁਰਾ ਚੌਕੀ ਇਮਤਿਆਜ਼ ਮਸਜਿਦ ਦੇ ਕੋਲ। ਆਪਣੀ ਸ਼ਾਪ ਦਾ ਨਾਮ ਕੀ ਹੈ? ਮਲੇਰਕੋਟਲਾ ਪੰਜਾਬੀ ਸੂਟ। ਆਪਾਂ ਨੂੰ ਮਾਰਕੀਟ 'ਚ ਕੀ ਕਹਿੰਦੇ ਨੇ? ਜਿੱਤਵਾਲ ਵਾਲੇ। ਧੰਨਵਾਦ।